ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸੋ ਨਾ ਮੈਨੂੰ ਔਲੇ ਮਿਲ ਗਏ ਸੀ, ਵੇਖੋ ਕਿੰਨੇ ਸੋਹਣੇ ਔਲੇ ਨੇ। ਤੇ ਮੈਂ ਗਈ ਸੀ ਪੰਜਾਬੀ ਦੁਕਾਨ ਤੇ, ਤੇ ਮੈਂ ਉੱਥੋਂ ਨਾ ਔਲੇ ਲੈ ਆਈ ਸੀਗੀ। ਸੋ ਹੁਣ ਨਾ ਅੱਜ ਆਪਾਂ ਔਲਿਆਂ ਦੀ ਨਾ ਇੱਕ ਰੈਸਪੀ ਬਣਾਉਣੀ ਆ। ਤੁਹਾਨੂੰ ਵੀ ਜਦੋਂ ਵੀ ਔਲੇ ਮਿਲਣ, ਤੁਸੀਂ ਜ਼ਰੂਰ ਇਹਨਾਂ ਨੂੰ ਕੰਜ਼ਿਊਮ ਕਰਿਆ ਕਰੋ, ਕਿਸੇ ਨਾ ਕਿਸੇ ਵੇ ਦੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਖਾਇਆ ਕਰੋ। ਈਵਨ ਕਿ ਤੁਸੀਂ ਇਹਨਾਂ ਨੂੰ ਨਾ ਐਵੇਂ ਬੋਇਲ ਕਰਕੇ ਇਹਨਾਂ ਦਾ ਪੇਸਟ ਬਣਾ ਕੇ ਵੀ ਰੱਖ ਸਕਦੇ ਹੋ, ਤੇ ਜਦੋਂ ਤੁਸੀਂ ਜਿਵੇਂ ਆਟਾ ਗੁੰਨਦੇ ਹੋ ਜਾਂ ਦਾਲ ਨੂੰ ਤੜਕਾ ਲਾਉਂਦੇ ਹੋ ਜਾਂ ਸਬਜ਼ੀ ਬਣਾਉਂਦੇ ਹੋ, ਤਾਂ ਉਹ ਜਿਹੜੀ ਔਲਿਆਂ ਦੀ ਪੇਸਟ ਹੈ ਨਾ, ਉਹ ਤੁਸੀਂ ਉਹਦੇ ਵਿੱਚ ਪਾ ਸਕਦੇ ਹੋ। ਸੋ ਹੁਣ ਅੱਜ ਮੈਂ ਬਣਾਉਣ ਲੱਗੀ ਹਾਂ ਔਲਿਆਂ ਦੀ ਇੱਕ ਡਿਸ਼। ਸੋ ਹੁਣ ਆਪਾਂ ਨਾ ਔਲੇ ਕਰ ਲਏ ਸੀ ਬੋਇਲ ਤੇ ਇਹਨਾਂ ਨੂੰ ਨਾ ਐਵੇਂ ਪੀਸਿਸ ਵਿੱਚ ਅਲੱਗ-ਅਲੱਗ ਕਰ ਲਿਆ। ਤੇ ਇਹਦੇ ਲਈ ਨਾ ਆਪਾਂ ਨੂੰ ਚਾਹੀਦਾ, ਇਹ ਰੈਸਪੀ ਬਣਾਉਣ ਲਈ ਨਾ ਆਪਾਂ ਨੂੰ ਚਾਹੀਦੇ ਨੇ ਔਲੇ, ਜਿਨ੍ਹਾਂ ਨੂੰ ਆਪਾਂ ਬੋਇਲ ਕਰਕੇ ਐਵੇਂ ਵੱਖਰੇ ਵੱਖਰੇ ਕਰ ਲੈਣੇ। ਇੱਕ ਆਪਾਂ ਨੂੰ ਚਾਹੀਦਾ ਇੱਕ ਡੋਂਗਾ ਜਾਂ ਪੈਨ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੋਵੇ, ਪਰ ਉਹ ਖੁੱਲ੍ਹਾ ਹੋਵੇ। ਤੇ ਖੰਡ ਚਾਹੀਦੀ ਹੈ ਤੇ ਕਾਲਾ ਲੂਣ ਚਾਹੀਦਾ। ਹੁਣ ਨਾ ਆਪਾਂ ਕੀ ਕਰਾਂਗੇ, ਆਪਾਂ ਨਾ ਜਿੰਨੇ ਕੁ ਔਲਿਆਂ ਦੀ ਆਪਾਂ ਰੈਸਪੀ ਬਣਾਉਣੀ ਹੈ ਨਾ, ਓਨੇ ਔਲੇ ਆਪਾਂ ਇਹਦੇ ਵਿੱਚ ਸ਼ਿਫਟ ਕਰ ਲਾਂਗੇ ਇੱਕ ਬਾਉਲ ਦੇ ਵਿੱਚ। ਇਹ ਔਲੇ ਨਾ ਥੋੜ੍ਹੇ ਜਿਹੇ ਗਰਮ ਨੇ, ਮਤਲਬ ਨਿੱਘੇ ਨਿੱਘੇ ਨੇ, ਜ਼ਿਆਦਾ ਗਰਮ ਨਹੀਂ ਹੈਗੇ, ਥੋੜ੍ਹੇ ਕੋਸੇ ਕੋਸੇ ਹੀ ਨੇ। ਇਹਨਾਂ ਲਈ ਨਾ ਥੋੜ੍ਹੇ ਕੋਸੇ ਹੀ ਚਾਹੀਦੇ ਨੇ ਇਸ ਰੈਸਪੀ ਲਈ ਨਾ। ਹੁਣ ਜਿਵੇਂ ਮੈਂ ਦੇਖੋ ਇਹਦੇ ਵਿੱਚ ਪਾ ਲਿਆ, ਮੈਂ ਹਾਫ ਔਲੇ ਮੈਂ ਇਹਦੇ 'ਚ ਪਾਉਂਗੀ ਤੇ ਹਾਫ ਔਲਿਆਂ ਦੀ ਮੈਂ ਦੂਸਰੀ ਰੈਸਪੀ ਬਣਾਉਂਗੀ। ਸੋ ਆਪਾਂ ਹੁਣ ਪਾ ਲਏ ਨੇ ਇੱਕ ਪੈਨ ਦੇ ਵਿੱਚ ਇਹ ਔਲੇ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਖੰਡ। ਜਿਹੜਾ ਮਿੱਠਾ ਨਾ, ਉਹ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ ਹੈ, ਕਿੰਨਾ ਮਿੱਠਾ ਲਾਈਕ ਕਰਨੇ ਹੋ, ਕਿੰਨਾ ਨਹੀਂ। ਤੇ ਬਸ ਹੁਣ ਆਪਾਂ ਇਹਦੇ ਨਾਲ ਹੀ ਪਾ ਦੇਣਾ ਹੈ ਕਾਲਾ ਲੂਣ। ਹਲਕਾ ਜਿਹਾ ਕਾਲਾ ਲੂਣ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ ਬਸ। ਹੁਣ ਆਪਾਂ ਨਾ ਇਹਨੂੰ ਇੱਕ ਸਪੂਨ ਜਾਂ ਇੱਕ ਕੜਛੀ ਦੀ ਹੈਲਪ ਨਾਲ ਨਾ ਬਸ ਇਹਨੂੰ ਐਵੇਂ ਕਰਕੇ ਨਾ ਮਿਕਸ ਕਰ ਦੇਣਾ ਚੰਗੀ ਤਰ੍ਹਾਂ, ਤਾਂ ਕਿ ਆਹ ਜਿਹੜੀ ਖੰਡ ਹੈ ਨਾ, ਇਹਦੇ ਤੇ ਕੋਟ ਹੋ ਜਾਏ। ਤੇ ਹੁਣ ਨਾ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ। ਸੋ ਹੁਣ ਨਾ ਆਪਾਂ ਇਹਨੂੰ ਢੱਕ ਦਿੱਤਾ ਹੈ, ਇੱਕ ਢੱਕਣ ਨਾਲ ਹੀ, ਇਹਦਾ ਹੀ ਢੱਕਣ ਹੈ। ਸੋ ਆਪਾਂ ਇਹਨੂੰ ਢੱਕ ਦਿੱਤਾ ਹੈ ਤੇ ਹੁਣ ਆਪਾਂ ਨਾ ਇਹਨੂੰ ਇੱਕ ਵਾਰਮ ਜਿਹੀ ਜਗ੍ਹਾ ਤੇ ਰੱਖ ਦੇਵਾਂਗੇ ਸਾਰੇ ਦਿਨ ਲਈ। ਜਿਵੇਂ ਤੁਸੀਂ ਮਤਲਬ ਸ਼ਾਮ ਨੂੰ ਬਣਾ ਕੇ ਸਾਰੀ ਰਾਤ ਵੀ ਰੱਖ ਸਕਦੇ ਹੋ ਜਾਂ ਦਿਨੇ ਬਣਾ ਲਓ ਤੇ ਸ਼ਾਮ ਤੱਕ ਰੱਖ ਦਿਓ। ਇਹਦੇ ਨਾਲ ਹੋਏਗਾ ਕਿ ਜੇ ਔਲੇ ਜਿਵੇਂ ਗਰਮ ਨੇ ਨਾ, ਤੇ ਖੰਡ ਆਪਣਾ ਪਾਣੀ ਛੱਡ ਦੇਗੀ ਬਿਲਕੁਲ, ਤੇ ਫਿਰ ਉਹ ਖੰਡ ਆਪਣਾ ਪਾਣੀ ਛੱਡ ਦੂਗੀ ਤੇ ਔਲੇ ਹੋਰ ਵੀ ਨਰਮ ਹੋ ਜਾਣਗੇ। ਤੇ ਹੁਣ ਆਪਾਂ ਮਿਲਦੇ ਹਾਂ ਸ਼ਾਮ ਨੂੰ। ਹੁਣ ਨਾ ਜਿਹੜੇ ਆਪਾਂ ਇੱਕ ਕੰਟੇਨਰ ਵਿੱਚ ਖੰਡ ਤੇ ਔਲੇ ਪਾ ਕੇ ਰੱਖੇ ਸੀ ਨਾ, ਦੇਖੋ ਹੁਣ ਨਾ ਖੰਡ ਬਿਲਕੁਲ ਮੈਲਟ ਹੋ ਗਈ ਹੈ। ਤੇ ਆਹ ਦੇਖੋ ਵਿੱਚ ਨਾ ਐਵੇਂ ਪਾਣੀ ਆ ਗਿਆ ਹੈ, ਹਨਾ। ਤੇ ਮੈਂ ਨਾ ਖੰਡ ਥੋੜ੍ਹੀ ਹੀ ਪਾਈ ਸੀ ਕਿਉਂਕਿ ਮੈਨੂੰ ਜ਼ਿਆਦਾ ਮਿੱਠਾ ਪਸੰਦ ਨਹੀਂ ਹੈਗਾ। ਤੇ ਤੁਸੀਂ ਆਪਦੇ ਹਿਸਾਬ ਨਾਲ ਖੰਡ ਪਾਉਣੀ ਹੈ, ਤੁਸੀਂ ਜਿੰਨੀ ਖਾਂਦੇ ਹੋ। ਹੁਣ ਆਪਾਂ ਨਾ ਇਹ ਚੰਗੀ ਤਰ੍ਹਾਂ ਦੇਖੋ, ਇਹ ਨਾ ਚੰਗੀ ਤਰ੍ਹਾਂ ਜਿਹੜੀ ਖੰਡ ਹੈ ਨਾ, ਬਿਲਕੁਲ ਮੈਲਟ ਹੋ ਗਈ ਹੈ। ਤੇ ਹੁਣ ਆਪਾਂ ਜਿਹੜੇ ਇਹਦੇ ਪੀਸਿਸ ਨੇ ਨਾ, ਉਹ ਇੱਕ ਐਵੇਂ ਪਲੇਟ ਲੈ ਲੈਣੀ ਹੈ ਤੇ ਉਹਦੇ ਤੇ ਟਾਵਲ ਪੇਪਰ ਰੱਖ ਲੈਣਾ ਤੇ ਆਹ ਪੀਸਿਸ ਨਾ ਇਹਦੇ ਉੱਤੇ ਰੱਖ ਦੇਣੇ ਨੇ, ਤੇ ਤਾਂ ਕਿ ਇਹ ਜਿਹੜੇ ਨਾ, ਮਤਲਬ ਜਿਹੜੀ ਖੰਡ ਹੈ, ਇਹ ਡਰਾਈ ਹੋ ਜਾਵੇ, ਇਹ ਗਿੱਲੀ ਗਿੱਲੀ ਨਾ ਰਵੇ।
ਸੋ ਹੁਣ ਆਪਾਂ ਸਾਰੇ ਪੀਸਿਸ ਕੱਢ ਕੇ ਨਾ ਐਵੇਂ ਪੇਪਰ ਟਾਵਲ ਤੇ ਰੱਖ ਲੈਣੇ ਨੇ ਤੇ ਫਿਰ ਆਪਾਂ ਇਹਨੂੰ ਡਰਾਈ ਕਰਾਂਗੇ। ਜਿਵੇਂ ਜੇ ਤਾਂ ਗਰਮੀਆਂ ਹੋਣ ਤਾਂ ਇਹ ਇੱਕ ਦਿਨ 'ਚ ਡਰਾਈ ਹੋ ਜਾਂਦੇ ਨੇ। ਜਿਵੇਂ ਹੁਣ ਆਪਣੇ ਇੱਥੇ ਠੰਡ ਹੈ ਤਾਂ ਜ਼ਿਆਦਾ ਟਾਈਮ ਲੈਂਦਾ ਹੈ, ਤਾਂ ਸੋ ਇਹਨੂੰ ਲੱਗ ਜਾਣਗੇ 2 ਕੁ ਦਿਨ, 2 ਤੋਂ 3 ਦਿਨ ਡਰਾਈ ਹੋਣ ਤੇ, ਕਿਉਂਕਿ ਠੰਡ ਜ਼ਿਆਦਾ ਹੈ ਆਪਣੇ ਇੱਥੇ। ਆਪਣੇ ਇੱਥੇ ਗਰਮੀ ਨਹੀਂ ਹੈਗੀ। ਸੋ ਗਰਮੀਆਂ ਦੇ ਵਿੱਚ ਤਾਂ ਇਹ ਬੜੀ ਛੇਤੀ ਬਣ ਜਾਂਦਾ ਹੈ, ਜੇ ਤੁਹਾਨੂੰ ਔਲੇ ਕਿਤੋਂ ਮਿਲ ਜਾਣ ਤਾਂ, ਪਰ ਸਰਦੀਆਂ 'ਚ ਥੋੜ੍ਹਾ ਟਾਈਮ ਲੱਗਦਾ। ਸੋ ਹੁਣ ਆਪਾਂ ਦੇਖੋ ਐਵੇਂ ਪਾ ਦਿੱਤੇ ਨੇ ਤੇ ਆਪਾਂ ਆਹ ਜਿਹੜੇ ਸਾਰੇ ਔਲੇ ਨੇ ਨਾ, ਇਸੇ ਪਲੇਟ ਦੇ ਵਿੱਚ ਪਾ ਕੇ ਇਹਨੂੰ ਡਰਾਈ ਕਰ ਲਾਂਗੇ। ਆਪਾਂ ਜਿੰਨੇ ਵੀ ਆ ਦੇਖੋ ਇਹਦੇ ਵਿੱਚ ਔਲੇ ਸੀ ਨਾ, ਉਹ ਸਾਰੇ ਇਸ ਪਲੇਟ ਵਿੱਚ ਕੱਢ ਦਿੱਤੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਡਰਾਈ। ਤੇ ਮੈਂ ਪਾਉਣ ਤੋਂ ਬਾਅਦ ਨਾ ਥੋੜ੍ਹਾ ਜਿਹਾ ਇਹਦੇ ਤੇ ਬਲੈਕ ਸਾਲਟ ਵੀ ਸਪ੍ਰਿੰਕਲ ਕਰ ਦਿੱਤਾ ਸੀਗਾ, ਤਾਂ ਕਿ ਕਈ ਵਾਰੀ ਨਾ ਕਈਆਂ ਨੂੰ ਮਿੱਠਾ ਜ਼ਿਆਦਾ ਪਸੰਦ ਨਹੀਂ, ਜਿਵੇਂ ਮੈਨੂੰ ਵੀ ਜ਼ਿਆਦਾ ਮਿੱਠਾ ਪਸੰਦ ਨਹੀਂ ਹੈਗਾ। ਸੋ ਮੈਨੂੰ ਹਲਕਾ ਜਿਹਾ ਨਮਕ ਵਾਲਾ ਫਲੇਵਰ ਵੀ ਵਧੀਆ ਲੱਗਦਾ ਮਿੱਠੇ ਦੇ ਨਾਲ। ਸੋ ਹੁਣ ਆਪਾਂ ਇਹਦੀ 2 ਤੋਂ 3 ਦਿਨ ਤੱਕ ਵੇਟ ਕਰਾਂਗੇ ਡਰਾਈ ਹੋਣ ਦੀ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗੀ ਕਿਵੇਂ ਬਣ ਕੇ ਇਹ ਤਿਆਰ ਹੋਈ ਹੈ। ਸੋ ਹੁਣ ਨਾ ਜਿਹੜੀ ਆਪਣੀ ਆ ਦੇਖੋ ਇੱਕ ਤਰ੍ਹਾਂ ਦਾ ਵੀ ਮਤਲਬ ਸ਼ੂਗਰ ਵਾਲਾ ਜਿਹੜਾ ਪਾਣੀ ਸੀਗਾ ਨਾ, ਇਹ ਤੁਸੀਂ ਸੱਟਿਆ ਨਾ ਕਰੋ। ਹੁਣ ਜਿਵੇਂ ਮੇਰਾ ਤਾਂ ਇੰਨਾ ਕੁ ਬਚਿਆ ਕਿਉਂਕਿ ਮੈਂ ਥੋੜ੍ਹੀ ਸ਼ੂਗਰ ਪਾਈ ਸੀ। ਤੁਸੀਂ ਜੇ ਜ਼ਿਆਦਾ ਪਾਉਂਦੇ ਹੋ ਤਾਂ ਜਿਵੇਂ ਐਵੇਂ ਸ਼ੂਗਰ ਵਾਲਾ ਪਾਣੀ ਬਚ ਜਾਂਦਾ ਹੈ, ਤਾਂ ਤੁਸੀਂ ਇਹਨੂੰ ਸੱਟਿਆ ਨਾ ਕਰੋ। ਮੈਂ ਹੁਣ ਇਹਦਾ ਨਾ ਨਿੰਬੂ ਪਾਣੀ ਬਣਾ ਲੂੰਗੀ ਤੇ ਤੁਸੀਂ ਵੀ ਇਹਨੂੰ ਐਵੇਂ ਬੋਟਲ 'ਚ ਪਾ ਕੇ ਨਾ ਫਰਿੱਜ 'ਚ ਸਟੋਰ ਕਰ ਲਓ ਤੇ ਇਹਦੇ ਨਾਲ ਨਿੰਬੂ ਪਾਣੀ ਜਾਂ ਕੁਛ ਹੋਰ ਜਿਹੜਾ ਵੀ ਡਰਿੰਕ ਤੁਸੀਂ ਪੀਂਦੇ ਹੋ, ਉਹ ਤੁਸੀਂ ਬਣਾ ਸਕਦੇ ਹੋ। ਇੱਕ ਤਰ੍ਹਾਂ ਦੀ ਚਾਸ਼ਨੀ ਹੈ ਬਸ, ਇਹਦੇ 'ਚ ਔਲਿਆਂ ਦਾ ਫਲੇਵਰ ਹੈ ਬਸ। ਇਹਨੂੰ ਸੁੱਟਿਆ ਨਾ ਕਰੋ, ਵੇਸਟ ਨਾ ਕਰਿਆ ਕਰੋ। ਸੋ ਆ ਦੇਖੋ, ਹੁਣ ਨਾ ਮੇਰੇ ਉਹ ਜਿਹੜੇ ਔਲੇ ਮੈਂ ਚਾਸ਼ਨੀ 'ਚ ਪਾ ਕੇ ਰੱਖੇ ਸੀ ਨਾ, ਉਹ ਮੇਰੇ ਐਵੇਂ ਡਰਾਈ ਹੋ ਗਏ ਨੇ, ਡਰਾਈ ਫਾਰਮ 'ਚ ਹੋ ਗਏ ਨੇ ਤੇ ਇਹ ਖੱਟੇ ਮਿੱਠੇ ਜਿਹੇ ਤੇ ਹਲਕਾ ਜਿਹਾ ਨਮਕੀਨ ਨੇ। ਤੇ ਸੋ ਹੁਣ ਨਾ ਇਹਨੂੰ ਮੈਂ ਐਵੇਂ ਦੇ ਕੰਟੇਨਰ ਦੇ ਵਿੱਚ ਪਾ ਕੇ ਨਾ ਸਟੋਰ ਕਰ ਲਾਂਗੀ। ਤੇ ਹੁਣ ਨਾ ਜਿਵੇਂ ਇਹਨੂੰ ਮੈਂ ਆਪਣੇ ਡਾਈਨਿੰਗ ਟੇਬਲ ਤੇ ਰੱਖ ਲੂੰਗੀ ਤੇ ਜਦੋਂ ਵੀ ਆਪਾਂ ਰੋਟੀ ਖਾਂਦੇ ਹਾਂ ਨਾ, ਆਪਾਂ ਨੂੰ ਮਿੱਠੇ ਦੀ ਕ੍ਰੇਵਿੰਗ ਤਾਂ ਹੁੰਦੀ ਹੀ ਰਹਿੰਦੀ ਹੈ। ਸੋ ਤੁਸੀਂ ਮਿੱਠਾ ਖਾਣ ਦੀ ਬਜਾਏ, ਕੁਛ ਅਨਹੈਲਦੀ ਖਾਣ ਦੀ ਬਜਾਏ ਨਾ, ਤੁਸੀਂ ਆਹ ਵਾਲੀ ਚੀਜ਼ ਬਣਾਓ ਤੇ ਆਹ ਖਾਓ। ਇਹ ਮਤਲਬ ਕਿ ਨਾਲੇ ਤਾਂ ਤੁਸੀਂ ਬਹਾਨੇ ਨਾਲ ਔਲਾ ਖਾ ਲਓਗੇ, ਨਾਲੇ ਤੁਹਾਡੀ ਮਿੱਠੇ ਦੀ ਕ੍ਰੇਵਿੰਗ ਖਤਮ ਹੋ ਜਾਊਗੀ ਤੇ ਨਾਲੇ ਤੁਹਾਡੀ ਬਾਡੀ ਨੂੰ ਗੁੱਡ ਵਿਟਾਮਿਨਸ ਮਿਲਣਗੇ। ਸੋ ਤੁਸੀਂ ਟਰਾਈ ਜ਼ਰੂਰ ਕਰਿਆ ਕਰੋ ਐਵੇਂ ਦੀਆਂ ਛੋਟੀਆਂ ਛੋਟੀਆਂ ਰੈਸਪੀ, ਹੈਲਦੀ ਹੁੰਦੀਆਂ ਨੇ। ਤੇ ਇੱਕ ਹੋਰ ਗੱਲ, ਜਦੋਂ ਸੀਜ਼ਨ 'ਚ ਔਲਾ ਆਉਂਦਾ ਹੈ ਨਾ, ਤੁਸੀਂ ਜ਼ਰੂਰ ਆਹ ਵਾਲਾ ਔਲਾ ਕੰਜ਼ਿਊਮ ਕਰਿਆ ਕਰੋ, ਕਿਉਂਕਿ ਇਹ ਮੋਸਟਲੀ ਸਰਦੀਆਂ 'ਚ ਹੀ ਹੁੰਦਾ ਹੈ, ਗਰਮੀਆਂ 'ਚ ਤਾਂ ਹੁੰਦਾ ਨਹੀਂ। ਸੋ ਜਿੰਨ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੱਕ ਤੁਹਾਨੂੰ ਗ੍ਰੀਨ ਔਲਾ ਮਿਲਦਾ, ਤੁਸੀਂ ਇਹਨੂੰ ਜ਼ਰੂਰ ਖਾਇਆ ਕਰੋ, ਜ਼ਰੂਰ ਆਪਣੀ ਡਾਈਟ 'ਚ ਸ਼ਾਮਿਲ ਕਰਿਆ ਕਰੋ। ਸੋ ਆਪਾਂ ਮਿਲਦੇ ਹਾਂ ਨੈਕਸਟ ਰੈਸਪੀ 'ਚ, ਤੇ ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖਣ।